Sat Shree Akal Ji ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਲਓ ਜੀ, ਅੱਜ ਆਏ ਆਪਾਂ, ਲੱਗ ਗਿਆ ਉਹ ਪਤਾ, ਜਿੱਥੋਂ ਆਪਣਾ ਟਰਾਂਸਫਾਰਮਰ ਲੱਥਾ ਸੀ ਉਸ ਖੇਤ ਗੇੜਾ ਮਾਰਨ, ਤੇ ਵੇਖਦੇ ਹਾਂ ਕਣਕ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਖੋਲ ਖਬਾਰ ਬੱਲਬ ਵਜਾਈਏ, ਉਹ ਜਗੀ ਜਾਂਦਾ ਹੋਵੇ ਲਾਈਟ ਵੇਚਦੀ ਦਿਖਦੀ। ਕਣਕ ਤਾਂ ਵਧੀਆ ਹੈ ਨਾ?
ਆਹਾਂ ਤੈਨੂੰ ਆਦਾ ਸਮੁੰਦਰ।
ਹਾਂ, ਆਹ ਕਣਕ ਹੈ ਵੀ ਆ ਇੰਨਾ ਕੁ ਥਾਂ ਹੈ ਨਾ, ਆਪਾਂ ਵੀ ਉਹ ਕੋਠੇ ਦੀ ਕੰਧ ਨੂੰ ਵੇਖ ਐ ਸਿੱਧਾ ਪੱਕੇ ਖਾਲ ਤੱਕ ਵੀ ਆਪਾਂ ਇਹ ਉੱਚਾ ਸੀ ਥਾਂ।
ਹੂੰ।
ਕਿੰਨੇ ਦਿਨ ਹੋ ਗਏ ਪਾਣੀ ਲੱਗੇ ਨੂੰ ਇਹਨੂੰ ਆਪਣੇ ਨੂੰ?
ਦਸ ਦਿਨ।
ਦਸ ਦਿਨ ਹੋ ਗਏ। ਦਸ ਦਿਨ ਹੋ ਗਏ ਤੇ ਆਪਾਂ ਹੁਣ ਇਹਨੂੰ ਦਿਨ ਰਹਿ ਗਏ ਤੇਰਾਂ, ਤੇਈ ਦਿਨ ਹੋ ਜਾਣਗੇ ਉਹਦੇ ਨੂੰ। ਹੈਂ, ਕਿੰਨੀ ਮਾਰਚ ਨੂੰ ਲਾਵਾਂਗੇ ਹੁਣ ਪਾਣੀ ਇਹਨੂੰ?
ਚੜ੍ਹਦੀ ਮਾਰਚ ਦੀ ਲੱਗਦੀ, ਚੜ੍ਹਦੀ ਮਾਰਚ।
ਹੂੰ ਹੁਣ ਇੰਨਾ ਪਾਣੀ ਕਹਾਂ ਕੌਣ ਲੱਗਿਆ ਆ?
ਘਾਹ ਤਾਂ ਨਹੀਂ ਲੱਗਿਆ ਯਾਰ, ਇਹ ਤਾਂ ਇਹਨਾਂ ਨੇ ਛੱਡੂ ਬੋਰੀਆਂ ਨੇ ਮੋਟਰ ਮੋਟਰ ਜੱਸੇ ਵਾਲੀ ਮੋਟਰ। ਇਹ ਮੋਟਰ ਤਾਂ ਮੈਂ ਆਹ ਮੋਟਰ ਤਾਂ ਚੱਲੀ ਨਹੀਂ, ਨਾ ਹੀ ਪਾਣੀ ਹੈਗਾ ਨਿਕਲਦਾ। ਵੇਖ ਲਾ ਉੱਧਰ ਜਿਹੜਾ ਕਿਹੜਾ ਪਾਣੀ ਤਾਂ ਨਿਕਲਦਾ।
ਹੂੰ ਉਹ ਉੱਥੇ ਵੇਖਨੇ ਆਪਾਂ ਕਿਵੇਂ ਜਿੱਥੇ ਆਪਾਂ ਸਪਰੇਅ ਕੀਤੀ ਸੀ, ਉਹ ਕਿਵੇਂ ਆ, ਉਹ ਤੋਂ ਵੇਖਿਆ? ਉਹਤੇ ਗੇੜਾ ਮਾਰਨਾ ਸੀ ਹੈਂ?
ਬਹੁਤ ਫਰਕ ਹੈ।
ਨਹੀਂ, ਉਹ ਹਾਂ ਜਿਹੜਾ ਸੀਗਾ ਲੂੰਬੜ ਪੁੱਛੀ ਆ।
ਹਾਂ।
ਹਾਂ ਵੀ ਬੰਨਣਾ ਪਊ ਇੱਧਰੋਂ ਵੀ। ਕਣਕ ਜਾਉ ਆਪਣੀ ਚ ਹੈ ਨਾ, ਆ ਜਿਹੜੇ ਉੱਪਰ ਇਹ ਬੂਝੇ ਰੜਕਦੇ ਆ ਨਾ, ਇਹ ਜੌਆਂ ਦੇ ਆ। ਤਾਂ ਬਸ ਹੁਣ ਪਰਲਾ ਬੰਦ, ਹੁਣ ਨਹੀਂ ਇਹ ਹੁੰਦਾ। ਆਹ ਲਾਇਆ ਜੋੜ ਉਹਦੇ ਮੋਟਰ ਦਾ ਕੱਢ ਕੇ। ਹੈਂ, ਹਾਂ, ਇੱਕ ਤਾਰ ਕੱਢਣੀ ਪਈ ਵਿੱਚੋਂ। ਠੀਕ ਹੈ। ਅਜੇ ਤਾਂ ਗੂੰਜੀ ਜਾਂਦਾ ਹੈ ਨਾ, ਉਹ ਨਹੀਂ ਗੂੰਜਦਾ ਹੁੰਦਾ ਸੀ।
ਗੂੰਜਦਾ ਇਹ ਘੱਟ ਗੂੰਜਦਾ ਈ ਉਹ।
ਹਾਂ, ਉਹਦਾ ਪਤਾ ਨਹੀਂ ਲੱਗਦਾ ਦੇ ਬਈ, ਇਹ ਤੁਹਾਨੂੰ ਪੂਰਾ ਸੁਣਦਾ। ਕਣਕ ਨਿਸਰੀ ਤਾਂ ਕੋਈ ਵੀ ਨਹੀਂ ਅਜੇ, ਹੈ ਨਾ? ਜਿਵੇਂ ਆ ਕਿੰਨੀ ਗੇਤੀ ਕਣਕ ਆਹ ਜਗਜੀਤ ਦੀ, ਅਜੇ ਤਾਂ ਇਹ ਵੀ ਨੀ ਨਿਸਰੀ। ਨਹੀਂ, ਕਣਕਾਂ ਪਹਿਲਾਂ ਛਾਵੇਂ ਛਾਵੇਂ ਨਿਸਰਦੀਆਂ ਹੁੰਦੀਆਂ। ਮੈਂ ਗੱਲ ਆ ਹਜੇ ਤੱਕ ਨਾ ਦੇ ਬਈ ਇਹ ਚਿੱਟੇ 'ਚ ਨਾ ਕੋਈ ਐ ਚਿੱਟਾ ਜਿਹਾ ਨਹੀਂ ਦੀਂਦਾ ਅੱਗੇ ਨਾ, ਇਹ ਮੱਖੀ ਚਿੱਟੀ ਦਿਖਦੀ ਹੁੰਦੀ ਜਾਂ ਥੱਲੇ ਜਾਂ ਤਾਂ। ਚੱਲ ਉੱਥੇ ਵੇਖੀ ਹੁਣ।
ਜੱਸੇ ਨੂੰ ਨਾ ਕੰਜਰ ਦੇ ਨੂੰ ਹੈਂ।
ਹੂੰ ਫਰਕ ਤਾਂ ਪਿਆ ਇੱਥੇ ਤੇ, ਪਰ ਉਹ ਮਰਿਆ ਨਹੀਂ ਯਾਰ। ਜਿਵੇਂ ਆਪਾਂ ਛਿੜਕੀ ਸੀ ਨਾ ਦਵਾਈ, ਇਹ ਮਰਿਆ ਨਹੀਂ ਗਾ ਉਵੇਂ।
ਹੁਣ ਵਾਧਾ ਫੁੱਲਦਾ ਨਹੀਂ, ਮਰਿਆ ਤਾਂ ਹੈਗਾ ਹੈਂ।
ਹੂੰ
ਇਹ ਤੈਨੂੰ ਨਾ ਜਿਹੜਾ ਤੂੰ ਆਣਾ ਨਾ, ਇਹ ਕਣਕ ਆ ਜਿਹੜੀ ਆ ਵਿੱਚ ਖੜੀ ਡਾਲਾਂ।
ਤੇ ਹੂੰ ਤੇ ਉਹ ਤਾਂ ਕਣਕ ਆ, ਆ ਲੂੰਬੜ ਪੁੱਛੀ ਆ ਜਿਹੜਾ ਵਿੱਚ ਇਹ ਦਵਿਆ ਤਾਂ ਹੈਗਾ ਬਹੁਤ।
ਹੂੰ ਦਬ ਗਿਆ ਹੂੰ।
ਹਾਂ, ਅਸਲ ਨਾਲ ਉਹਦਾ ਹੀ ਛਿੱਟਾ ਦੇ ਦੇ
ਮੈਂ ਤਾਂ ਤੈਨੂੰ ਹੋਰ ਹਣਾ
ਫਿਰ ਯਾਰ। ਪਾਣੀ ਲਾਇਆ ਤਾਂ ਹੈ ਨਹੀਂ ਕਿਤੇ।
ਤੇ ਜੱਗੇ ਨੇ ਲਾਇਆ ਹੋਊਗਾ, ਕਿਸੇ ਨੇ ਲਾਇਆ ਤਾਂ ਹੋਊਗਾ ਹੀ।
ਨਹੀਂ, ਫੱਟੀ ਲੱਗੀ ਪਈ ਅੱਗੇ ਯਾਰ।
ਕਿੱਥੇ?
ਹਾਂ ਵੀ।
ਉਧਰ ਆਹ ਇਹ ਫੱਟੀ ਫੇਰ ਲਾ ਗਿਆ ਹੋਊਗਾ।
ਹੂੰ ਹੂੰ ਹੋ ਸਕਦਾ।
ਚਾਹੇ ਮਿੱਟੀ ਨਹੀਂ ਲਾਈ ਹੋਣੀ, ਮਿੱਟੀ ਨਹੀਂ ਲਾਈ ਹੋਣੀ ਉਹਦੇ ਵਿੱਚ ਲਿਆਊਗਾ ਹੀ।
ਹਾਂ, ਉਰਲੇ ਪਾਸੇ ਲੱਗੀ ਵੀ ਹੈ। ਹਾਂ,
ਤੇ ਚਾਹੇ ਲਾਇਆ ਹੋਊ ਇਹਨਾਂ ਨੇ ਘਾਹ ਨੂੰ ਪਾਣੀ ਹੈਂ।
ਨਹੀਂ ਨਹੀਂ, ਪਰੇ ਨੂੰ ਗਿਆ ਪਾਣੀ ਤਾਂ। ਹਾਂ ਵੇ ਜੀ, ਤਾਂ ਬਹੁਤ ਸੁਕਾਇਆ ਪਿਆ ਹੈ ਨਾ।
ਇਸ ਮੁੱਦੇ ਸੁਖੇ ਮੰਦਰ ਮੈਂ ਦੱਸਦਾ ਗੱਲ, ਇਹ ਨਾ ਮਿੱਟੀ ਨਹੀਂ ਲਾਈ ਇਹਦੇ ਨਾਲ ਬਾਈ।
ਹੂੰ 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 ਉਹ ਵੀ ਗਲ ਤੜਕਾਂ ਤਾਂ ਹੁਣ ਕਾਹਦੀ ਹੋਣੀ ਆ।
ਤੂੰ ਤਾਂ ਤੇਰੀ ਤਾਂ ਪੱਤੇ ਨਾ ਪਾਈ ਇਹ ਤਾਂ
ਆ ਗੰਢੇ ਹੈ ਉਹਨੇ, ਇਹ ਗੰਢੇ ਕੀ ਹੋਣਗੇ ਯਾਰ?
ਇਹ ਬਈ ਡਾਈ ਡੂਈ ਪਾਉਣਗੇ ਇਹਨੂੰ ਕੋ ਗੋੜ ਕੇ ਫੇਰ ਹੋਣਗੇ।
ਹੂੰ ਪਾਣੀ ਤਾਂ ਫਿਰ ਬਹੁਤ ਭਰ ਕੇ ਲੱਗਿਆ।
ਆਹ ਪੰਦਰਾਂ ਦੇ ਸਾਲ ਨਿਕਲੀ ਸੀ ਨਾ ਬੂਝੀ ਜਿਹੜੀ ਹਨਾ,
ਹਾਂ ਹਾਂ। ਕਿਵੇਂ ਬਈ, ਕਿਵੇਂ ਤੂੰ ਨਾ ਨਿਸਰੇ ਖੜੀ ਜਿਹੜੇ?
ਇਹ ਪਹਿਲਾਂ ਵਾਲੀ ਕਣਕ ਉੱਭਰੀ ਜਿਹੜੀ।
ਠੀਕ ਹੈ, ਇਹ ਪਹਿਲਾਂ ਵਾਲੀ ਕਣਕ ਹੈ।
ਹੂੰ
ਤੇ ਆਹ ਮੈਂ ਕਿਹਾ ਆਪਣੇ ਆਪਣੇ ਤਾਂ ਪਾਣੀ ਉਹ ਭਰ ਕੇ ਲੱਗ ਗਿਆ ਫਿਰ ਨਾ।
ਹੂੰ ਬਹੁਤ ਧੁੰਨ ਤੇ ਲੱਗਿਆ ਪਾਣੀ।
ਕਿੰਨੀ ਅੱਗੇ ਕਿੰਨੀ ਮਾਰਚ ਨੂੰ ਆਪਾਂ ਨੇ ਅਖੀਰਲਾ ਪਾਣੀ ਲਾਉਣੇ ਨੇ।
ਪੰਜ ਨੂੰ।
ਬਾਕੀ ਮੀਂਹ ਤੇ ਹੈ ਨਾ, ਕੀ ਪਤਾ ਮੀਂਹ ਕਣੀ ਪੈ ਜੇ।
ਹੂੰ ਜੇ ਇੱਕ ਮੀਂਹ ਕਣੀ ਪੈ ਗਿਆ ਨਾ, ਫਿਰ ਜਾ ਜੂਗਾ ਪਾਣੀ।
ਹੂੰ
ਆਪਾਂ ਯਾਰ ਮੇਰੇ ਹਿਸਾਬ ਚ ਅੱਠ ਨੌ ਉਹਨੂੰ ਅੱਠ ਨੌ ਨੂੰ ਤਾਂ ਲਾਇਆ ਹੀ ਹੋਊ ਹਨਾ।
ਅੱਠ ਨੌ
ਅੱਜ ਹੋ ਗਈ, ਅੱਜ ਸਤਾਰਾਂ ਹੋ ਗਈ, ਅੱਠ ਨੌ ਤਰੀਕ ਨੂੰ ਲਾਇਆ ਹੋਊ।
ਤਰੀਕ ਨੂੰ। ਹਾਂ ਹੂੰ ਅੱਠ ਨੌ ਦਿਨ ਹੋ ਗਏ, ਆਪਾਂ ਦੱਸ ਆਂਦੇ ਸੀ।
ਹੂੰ ਵੀਹ ਦਿਨ ਹੋ ਮੰਨ ਕੇ ਚੱਲ ਅੱਠ ਨੌ ਤਰੀਕ ਨੂੰ ਲਾਇਆ ਤੇ ਵੀਹ ਦਿਨ ਵੀ ਕੱਢੇ ਤੇ ਸਮਝ ਲਾ ਵੀ ਮਾਰਚ ਚੜ੍ਹ ਜੂਗੀ।
ਉਹ ਚੱਲ ਨੌ ਦਸ 'ਚ ਤਾਂ ਕੀ ਫਰਕ ਆ। ਹੂੰ ਬਾਈ ਦਿਨ। ਹਾਂ, ਮਾਰਚ ਦਾ ਉਦੋਂ ਪਹਿਲਾਂ ਚੜ੍ਹ ਜੂਗੀ, ਮਾਰਚ ਦਾ ਤੇਰਾਂ ਦਿਨਾਂ ਨੂੰ ਚੜ੍ਹ ਜੂ।
ਹੂੰ
ਚੱਲ ਮਾਰਚ ਮੰਨ ਕੇ ਚੱਲ ਵੀ ਤੇਰਾਂ ਦਿਨਾਂ ਨੂੰ ਮਾਰਚ ਚੜ੍ਹ ਜੂਗੀ, ਤੇ ਤੇਰਾਂ ਇਹ ਤੇ ਨੌ ਉਹ ਬਾਈ ਦਿਨ ਹੋ ਜਾਣਗੇ ਜਦੋਂ ਨੂੰ ਮਾਰਚ ਚੜੂਗੀ।
ਹੂੰ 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 ਹੂੰ
ਭਲਾ ਪੰਜ ਸੱਤ ਮਾਰਚ ਨੂੰ ਲੱਗ ਜੇ।
ਹੂੰ ਹੂੰ ਵੇਖ ਲਾ ਵੀ ਜ਼ਿਆਦਾ ਗਰਮੀ ਪਈ ਤਾਂ ਇੱਕ ਹੋਰ ਲਾ ਦੇਣਾ ਫਿਰ।
ਹਾਂ, ਬਾਕੀ ਆਇਆ ਨਾ ਮੇਰੇ ਹਿਸਾਬ 'ਚ ਤਾਂ ਮੀਂਹ ਕਣੀ ਵੀ ਪਊਗਾ।
ਹੂੰ ਤੇ ਮੀਂਹ ਪੈ ਕਣੀ ਪੈ ਗਈ ਫਿਰ ਤਾਂ ਬਾਹਲੀ ਜ਼ਿਆਦਾ ਹੋ ਗਈ।
ਹੂੰ
ਬਾਹਲੀ ਐਂ ਤਾਂ ਮੈਨੂੰ ਲੱਗਦਾ
ਉਹ ਮੈਂ ਕਿਤੇ ਆਪਣੀ ਕਣਕ ਆ, ਉਹ ਪਰੇ ਉਹ ਹੋਰ ਹੈ ਨਾ, ਉਹ 'ਚ ਗੁੱਲ ਡੰਡਾ ਇੰਨਾ ਯਾਰ। ਓਏ
ਕਾਕੇ ਕੋਈ
ਹੂੰ
ਇਹਨੇ ਤਾਂ ਲਾਇਆ ਨਹੀਂ ਪਾਣੀ ਡੂਢ ਕਿੱਲੇ ਨੂੰ ਮੈਨੂੰ ਲੱਗਦਾ ਹੂੰ ਹਨਾ ਨਹੀਂ ਲੱਗਿਆ।
ਜੱਸੇ ਨੇ ਨਹੀਂ ਲੱਗਿਆ ਕਿ ਲੱਗਿਆ? ਲੱਗਿਆ ਲੱਗਦਾ, ਲੱਗਿਆ ਬਾਈ। ਹੂੰ ਬਾਕੀ ਆਏ ਤਾਂ ਪਾਲਕ ਪੂਲਕ ਤਾਂ ਹੈ ਨਹੀਂ ਨਾ ਹੁਣ। ਆ ਵੇਲੇ ਜਿੱਥੇ ਜਿੱਥੇ ਸੀਗਾ ਬਈ ਸਵਾਹ ਬਣਾਇਆ ਪਿਆ।
ਹੂੰ ਹੂੰ ਅੱਗੇ ਯਾਰ ਇੱਥੋਂ ਹੀ ਜਾਂਦਾ ਬਈ।
ਇਹ ਵੱਟਾਂ ਤੇ ਯਾਰ ਹੋ ਜਾਂਦਾ ਹੈ, ਤੇ ਵੱਟਾਂ ਤੋਂ ਤੁਰਿਆ ਜਾਂਦਾ ਮੁੜ ਕੇ ਗਾਂਹ।
ਹੂੰ ਸਵਾਸ ਘਾਹ ਪਾਲਕ ਇਹ ਵੱਟਾਂ ਤੋਂ ਹੀ ਚੱਲਦਾ ਕੰਮ, ਵੱਟਾਂ ਤੇ ਖਿੜਕੀ ਰੱਖੀ ਨਾ
ਹੂੰ ਹੂੰ ਹੂੰ
ਤੇ ਬਸ। ਆ ਵੇਖੋ ਆ ਕੱਢੀ ਨਹੀਂ ਪਾਲਕ ਦੀ
ਹੂੰ ਹਾਂ ਜਮਾਂ ਸਵਾਹ ਬਣਾਇਆ ਪਿਆ।
ਹੁਣ ਟਿੰਡਾਂ ਵੇਖ ਸਾਰੀਆਂ ਆਈਆਂ ਪਈਆਂ ਫਲੱਗ ਦੀਆਂ।
ਚੱਲ
ਆ ਵੇਖ ਕਣਕ ਤੋਂ ਅੰਦਰ
ਹੂੰ
ਮੈਂ ਸਾਰੇ
ਨਹੀਂ, ਹੁਣ ਆਹ ਕਣਕ ਦਾ ਪੱਤਾ ਤੇ ਆਹ ਕਣਕ ਦਾ ਪੱਤਾ ਵੇਖੀ ਕਿੰਨਾ ਫਰਕ ਹੈ ਦੇ।
ਆ ਵੇਖ ਲੱਗਿਆ ਪਤਾ ਨਹੀਂ ਲੱਗਿਆ ਪਤਾ ਨਹੀਂ ਇਹਨੂੰ ਪਤਾ।
ਹੂੰ ਲਾਇਆ ਹੋਏ ਨੇ। ਆਹ ਕਣਕ ਹੈ ਬਈ ਆਪਣੀ।
ਬਹੁਤ ਚਿਰ ਚ ਰਲੀ ਆ ਸਮੁੰਦਰਾ ਕਣਕ ਇਹਨਾਂ ਦੀ।
ਹਾਂ, ਮੈਂ ਤੈਨੂੰ ਅੱਗੇ ਸੀ, ਇਹ ਹੋਰ ਹੀ ਸੀ ਨਾ ਵਿਰਲੀ ਜੀ।
ਹੂੰ ਹੂੰ ਇਹ ਸਾਲੀ ਡਿੱਗਦੀ ਨਹੀਂ ਕਣਕ, ਇਹ ਤੈਨੂੰ ਗਰੰਟੀ ਦਿੰਦਾ ਮੈਂ।
ਤੇ ਇਹ ਕਿਹੜੀ ਕਣਕ ਆ ਬਈ?
ਪਤਾ ਨਹੀਂ ਕਿਹੜੀ ਵੈਰਾਈਟੀ ਕਰਤਾ।
ਡਿੱਗਣਾ ਇਹਨੇ ਕੀ ਹੈ? ਹੂੰ
ਹੂੰ
ਉਹ ਕਿਹੜਾ ਕੈਨੇਡਾ ਦਾ ਝੰਡਾ ਲਾਈ ਬੈਠਾ, ਵੇਖੀ ਤੇ ਓਏ। ਉਹ ਦੀਂਦਾ ਪਿੰਡ, ਉਹ ਵੇਖ ਕਿੱਡਾ ਝੰਡਾ ਹੈਗਾ ਨਾ, ਲਾਲ ਜਿਹਾ ਦੀਂਦਾ ਤੈਨੂੰ?
ਹੂੰ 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 ਦੁਨੀਆ ਤੋਂ ਬਣਾ ਦੋ ਕੋਈ ਤਾਂ ਉਹਨਾਂ ਦੇ ਨਾਲ
ਨਹੀਂ ਨਹੀਂ,
ਕਿਸ ਕਰਕੇ।
ਇੱਧਰ।